ਅੰਮ੍ਰਿਤਸਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਦੇ ਮਾਮਲੇ ਉੱਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਨਿੱਤ ਨਵੇਂ ਡਰਾਮੇਬਾਜ਼ੀ ਕਰ ਰਹੀਆਂ। ਇੱਕ ਧਿਰ ਦੂਜੀ ਦੇ ਬਾਰੇ ਇਹ ਗੱਲ ਕਹਿੰਦੀ ਆ ਕਿ ਇਹਨਾਂ ਨੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ ਸਤਿਕਾਰ ਨਹੀਂ ਕੀਤਾ, ਤਾਂ ਕਰਕੇ ਇਹ ਕੁਝ ਹੋਇਆ। ਦੂਜੀ ਧਿਰ ਇਹ ਗੱਲ ਕਹਿੰਦੀ ਜੀ ਕਿ ਸੰਵਿਧਾਨ ਦੀ ਕਦੇ ਇਹਨਾਂ ਨੇ ਕਦਰ ਨਹੀਂ ਕੀਤੀ, ਇਹ ਤਾਂ ਕਰਕੇ ਹੋਇਆ। ਤੀਜੀ ਧਿਰ ਦਾ ਇਹ ਕਹਿਣਾ ਜੀ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਇਹ ਕੁਝ ਕਰ ਦਿੱਤਾ ਗਿਆ, ਇਸ ਕਰਕੇ ਇਹ ਸਿਆਸੀ ਪਾਰਟੀ ਹੀ ਜ਼ਿੰਮੇਵਾਰ ਆ, ਇਹਨਾਂ ਨੇ ਜਾਣਬੁੱਝ ਕੇ ਕੁਝ ਕਰਵਾਇਆ, ਇਸ ਕਰਕੇ ਕਾਰਵਾਈ ਹੋਣੀ ਚਾਹੀਦੀ ਹੈ। ਕਾਰਵਾਈ ਕੀ ਹੋਣੀ ਆ, ਕਾਰਵਾਈ ਕਦੋਂ ਹੋਣੀ ਆ, ਇਹਦੇ ਬਾਰੇ ਤਾਂ ਆਪਾਂ ਕੋਈ ਟਿੱਪਣੀ ਕਰ ਨਹੀਂ ਸਕਦੇ, ਪਰ ਬੀਤੇ ਦੇ ਵੱਲ ਜੇਕਰ ਆਪਾਂ ਝਾਤ ਮਾਰੀਏ ਤੇ ਵਰਤਮਾਨ ਦੇ ਨਾਲ ਜੇਕਰ ਤੁਲਨਾ ਕਰਕੇ ਦੇਖੀਏ ਤਾਂ ਬਹੁਤ ਸਾਰੇ ਸਵਾਲ ਜ਼ਿਹਨ ਦੇ ਵਿੱਚ ਆ ਜਾਂਦੇ ਆ। ਬੀਤੇ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵੱਖ-ਵੱਖ ਧਰਮ ਗ੍ਰੰਥਾਂ ਦੀ ਬੇਅਦਬੀ ਹੋਈ ਆ। ਕਿਸੇ ਥਾਂ ਦੇ ਉੱਤੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਕਿਤੇ ਗੀਤਾ ਦੀ ਬੇਅਦਬੀ ਹੋਈ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਹੋਈ, ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਹੈ। ਉਸ ਤੋਂ ਬਾਅਦ ਗੁੱਸੇ ਦੇ ਵਿੱਚ ਆ ਕੇ ਭੀੜ ਦੇ ਵੱਲੋਂ, ਲੋਕਾਂ ਦੇ ਵੱਲੋਂ ਸੰਬੰਧਿਤ ਬੰਦਿਆਂ ਨੂੰ ਕਈ ਥਾਵਾਂ ਤੇ ਮਾਰ ਦਿੱਤਾ ਗਿਆ। ਜਦੋਂ ਬੰਦਾ ਹੀ ਮਾਰਤਾ, ਮੁੱਦਾ ਹੀ ਗਾਇਬ ਹੋ ਗਿਆ, ਤਾਂ ਪਤਾ ਕਿਵੇਂ ਲੱਗੂਗਾ ਇਹਨੂੰ ਭੇਜਿਆ ਕਿਹਨੇ ਸੀ, ਇਹਦੇ ਪਿੱਛੇ ਮਕਸਦ ਕਿਹੜਾ ਸੀ, ਕਿਹਦੇ ਇਸ਼ਾਰੇ ਦੇ ਉੱਤੇ ਚੱਲਦਾ ਸੀ, ਇਹਦੇ ਪਿੱਛੇ ਕਾਰਨ ਕੀ ਸੀ, ਭਾਈਚਾਰਿਆਂ ਦੇ ਵਿੱਚ ਵਿੱਥ ਤਾਂ ਨਹੀਂ ਪਾਉਣ ਆਇਆ ਸੀ, ਕਿਉਂ ਧਰਮ ਦੇ ਨਾਂ ਦੇ ਉੱਤੇ ਇਹ ਪੁਆੜੇ ਪਾਉਣ ਆਇਆ ਸੀ। ਬੰਦਾ ਜਿਉਂਦਾ ਹੋਊਗਾ, ਉਹਦੇ ਕੋਲੋਂ ਆਪਾਂ ਕੋਈ ਬਿਆਨ ਲਵਾਂਗੇ, ਉਹਦੇ ਬਿਆਨ ਕਲਮਬੱਧ ਹੋਣਗੇ, ਫੇਰ ਹੀ ਕੋਈ ਨਾ ਕੋਈ ਸਾਜ਼ਿਸ਼ ਬੇਪਰਦ ਹੋਊਗੀ। ਜਾਂ ਬੰਦਾ ਮਾਰ ਦੇਗੇ ਤੇ ਆਪਾਂ ਇਸੇ ਗੱਲ 'ਚ ਮਾਣ ਮਹਿਸੂਸ ਕਰੀ ਜਾਗੇ, ਆਪਾਂ ਖਿੱਚਤਾ ਕੰਮ, ਆਪਾਂ ਛੱਡਿਆ ਨਹੀਂ, ਜਿਹਨੇ ਐ ਕੀਤਾ ਆਪਾਂ ਉਹਦਾ ਕੰਮ ਤਮਾਮ ਕਰਤਾ। ਇਹਨਾਂ ਗੱਲਾਂ ਦੇ ਕਰਕੇ ਅਸੀਂ ਬਹੁਤ ਵੱਡੀਆਂ ਗਲਤੀਆਂ ਕੀਤੀਆਂ, ਅਸੀਂ ਵੀ ਗੁਨਾਹ ਕੀਤੇ ਵੀ ਉਹਨਾਂ ਬੰਦਿਆਂ ਦੇ ਕੋਲੋਂ ਕੋਈ ਸੱਚ ਉਗਲਵਾ ਹੀ ਨਹੀਂ ਸਕੇ। ਪਰ ਹੁਣ ਸਾਡੇ ਕੋਲੇ Akashdeep ਹੈ। ਇਹ ਉਹ Akashdeep ਆ ਜਿਹਨੇ ਕਿ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਸਿਰ ਦੇ ਵਿੱਚ, ਬੁੱਤ ਦੇ ਵਿੱਚ ਹਥੌੜੇ ਮਾਰੇ ਆ। ਪਹਿਲਾਂ ਵੀ ਵੀਡੀਓ ਵਾਇਰਲ ਹੋਈ ਸੀ ਤੇਈ ਚੌਵੀ ਸੈਕਿੰਡ ਦੀ, ਪਰ ਹੁਣ ਇੱਕ ਨਵੀਂ ਵੀਡੀਓ ਆਈ ਹੈ ਤਿੰਨ ਮਿੰਟ ਤੇ ਵੀਹ ਸੈਕਿੰਡ ਦੀ। Akashdeep ਉਸ ਵੀਡੀਓ ਦੇ ਵਿੱਚ ਮੈਂ ਦੇਖਿਆ, ਤੁਸੀਂ ਵੀ ਦੇਖਿਆ ਹੋਣਾ, ਉਹਦੇ ਹੱਥ ਦੇ ਵਿੱਚ ਇੱਕ ਝੋਲਾ ਤੇ ਧਰਮ ਸਿੰਘ ਮਾਰਕੀਟ ਦੇ ਵੱਲੋਂ ਉਹ ਆ ਰਿਹਾ। ਉਹ ਇਸ ਬੁੱਤ ਦੇ ਕੋਲੇ ਆਉਂਦਾ, ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਦੇ ਕੋਲੇ ਆਉਂਦਾ, ਥੜੇ ਦੇ ਉੱਤੇ ਚੜ੍ਹਦਾ ਤੇ ਬਾਅਦ ਦੇ ਵਿੱਚ ਸੰਵਿਧਾਨ ਦੀ ਕਾਪੀ ਨੂੰ ਅੱਗ ਲਾ ਦਿੰਦਾ। ਉਸ ਤੋਂ ਬਾਅਦ ਉਹ ਝੋਲੇ ਦੇ ਵਿੱਚੋਂ ਹਥੌੜਾ ਕੱਢਦਾ ਤੇ ਫਿਰ ਬੁੱਤ ਦੇ ਉੱਤੇ ਚੜ੍ਹ ਜਾਂਦਾ ਤੇ ਫਿਰ ਇਹਦੇ ਉੱਤੇ ਜ਼ੋਰ-ਜ਼ੋਰ ਦੀ ਵਾਰ ਕਰਦਾ, ਜ਼ੋਰ-ਜ਼ੋਰ ਦੀ ਸੱਟਾਂ ਮਾਰਦਾ। ਉਸ ਤੋਂ ਬਾਅਦ ਰੌਲਾ ਪੈ ਗਿਆ, ਲੋਕਾਂ ਨੇ ਇਹਨੂੰ ਲਾਹ ਲਿਆ, ਲੋਕਾਂ ਨੇ ਇਹਨੂੰ ਝੰਬਿਆ, ਪੁਲਿਸ ਦੇ ਹਵਾਲੇ ਕਰ ਦਿੱਤਾ ਤੇ ਹੁਣ ਇਹ ਪੁਲਿਸ ਦੀ ਕਸਟਡੀ ਦੇ ਵਿੱਚ ਆ, ਆਪਾਂ ਜਾਣਦੇ ਹਾਂ। ਪਰ ਇਹ Akashdeep ਭੇਜਿਆ ਕਿਹਨੇ, ਸਵਾਲ ਇਹ ਆ। ਇਹਨੂੰ ਭੇਜਣ ਵਾਲਾ ਕੌਣ ਆ, ਸਵਾਲ ਇਹ ਆ। ਇਹਦਾ ਮਕਸਦ ਕੀ ਆ, ਸਵਾਲ ਇਹ ਆ। ਇਹਦੇ ਪਿੱਛੇ ਕਿਹਦੀ ਸਾਜ਼ਿਸ਼ ਆ, ਸਵਾਲ ਇਹ ਆ। ਇਹ ਅਬੂ ਧਾਬੀ ਤੋਂ ਆਇਆ, ਇਹਦੇ ਵੱਲੋਂ ਜੋ ਕਰਤੂਤ ਕੀਤੀ ਗਈ ਆ ਤੇ ਇਹਨੇ ਕਿਉਂ ਕੀਤੀ ਆ, ਸਵਾਲ ਇਹ ਆ। ਇਹ ਸਾਰੀਆਂ ਗੱਲਾਂ ਪੁਲਿਸ ਦੀ ਪੜਤਾਲ ਦਾ ਵਿਸ਼ਾ। ਪਰ ਹੈਰਾਨੀ ਇਸ ਗੱਲ ਦੀ ਵੀ ਪੁਲਿਸ ਦੀ ਪੜਤਾਲ ਦੇ ਵਿੱਚੋਂ ਹਾਲੇ ਤੱਕ ਬਹੁਤਾ ਕੁਝ ਨਿਕਲਦਾ ਨਹੀਂ ਦਿਸਦਾ ਤੇ ਰਾਜਨੀਤਿਕ ਲੋਕਾਂ ਦੇ ਵੱਲੋਂ ਇੱਕ ਦੂਜੇ ਦਾ ਪਹੁੰਚਾ ਖਿੱਚਣ ਦੀ ਕਸਰ ਕੋਈ ਨਹੀਂ ਬਾਕੀ ਛੱਡੀ ਜਾ ਰਹੀ। ਪਰਿਵਾਰ ਦੇ ਵੱਲੋਂ, Akashdeep ਦੀ ਮਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਆ ਕਿ ਸਾਡਾ ਪੁੱਤ ਜਦੋਂ ਤੋਂ ਬਾਹਰਲੇ ਮੁਲਕ ਦੇ ਵਿੱਚ ਗਿਆ, ਸਾਡੇ ਸੰਪਰਕ ਦੇ ਵਿੱਚ ਨਹੀਂ ਆ। ਉਹ ਤਿੰਨ ਚਾਰ ਮਹੀਨੇ ਪਹਿਲਾਂ ਵਾਪਸ ਆ ਗਿਆ ਸੀਗਾ ਦੁਬਈ ਦੇ ਵੱਲੋਂ, ਅਬੂ ਧਾਬੀ ਦੇ ਵੱਲੋਂ, ਪਰ ਸਾਨੂੰ ਨਹੀਂ ਮਿਲਿਆ। ਜਦ ਕਿ ਪੁਲਿਸ ਦਾ ਇਹ ਕਹਿਣਾ ਜੀ, ਪੜਤਾਲ ਦੇ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਉਹ ਆਪਣੇ ਘਰ ਦੇ ਵਿੱਚ ਗਿਆ ਵੀ ਸੀ।
ਮੈਂ ਇਸ ਗੱਲ ਨੂੰ ਸਮਝ ਸਕਦਾ ਵੀ ਜਦੋਂ ਕੋਈ ਇਹੋ ਜਿਹਾ ਚੱਕਰ ਪੈ ਜੇ, ਕੋਈ ਕਾਨੂੰਨੀ ਚੱਕਰ ਪੈ ਜੇ, ਤਾਂ ਟੱਬਰ ਦੇ ਬਾਕੀ ਜੀ ਆਪਣੇ ਬਚਾਅ ਦੀ ਖਾਤਰ ਇਹ ਗੱਲ ਕਹਿੰਦੇ ਹੁੰਦੇ ਕਿ ਸਾਡਾ ਭਾਈ ਇਸ ਬੰਦੇ ਨਾਲ ਸੰਬੰਧ ਕੋਈ ਨਹੀਂ। ਬੇਦਖਲੀ ਦਾ ਨੋਟਿਸ ਵੀ ਜਾਰੀ ਹੋ ਜਾਂਦਾ ਹੁੰਦਾ ਕਿ ਭਾਈ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਤਾਂ ਜੋ ਕਾਨੂੰਨੀ ਕਾਰਵਾਈ ਤੋਂ ਬਾਕੀ ਦੇ ਟੱਬਰ ਦੇ ਜੀ ਬਚ ਸਕਣ। ਇਹ ਇੱਕ ਪ੍ਰਕਿਰਿਆ ਦਾ ਹਿੱਸਾ ਹੁੰਦਾ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਚੌਵੀ ਸਾਲ ਦਾ ਮੁੰਡਾ Akashdeep ਆ, ਜਿਹਨੇ ਬਾਰ੍ਹਵੀਂ ਪਾਸ ਕੀਤੀ ਆ, ਜਿਹੜਾ ਬਾਈ ਜੂਨ ਵੀਹ ਸੌ ਬਾਈ ਨੂੰ ਅਬੂ ਧਾਬੀ ਦੇ ਵਿੱਚ ਗਿਆ, ਜਿਹੜਾ ਗਿਆਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਭਾਰਤ ਦੇ ਵਿੱਚ ਮੁੜ ਕੇ ਆਇਆ, ਇਹਨੇ ਇਹ ਸਾਰਾ ਕੁਝ ਕੀਤਾ ਕਿਉਂ ਆ? ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਆ? ਮਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਆ ਕਿ ਜਦੋਂ ਗਿਆ ਸੀ ਕਲੀਨ ਸ਼ੇਵ ਸੀ, ਹੁਣ ਜਦੋਂ ਇਹ ਆਇਆ ਇਹਦੇ ਪਰਨਾ ਬੰਨਿਆ ਹੋਇਆ। ਜਿਹੜੀ ਅਸੀਂ ਵੀਡੀਓ ਦੇਖੀ ਹੈ ਜਿਹਦੇ ਵਿੱਚ ਉਹ ਹਥੌੜਾ ਚੱਕ ਕੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਉਹਦੇ ਦਾੜ੍ਹੀ ਵੀ ਰੱਖੀ ਹੋਈ ਆ। ਇਹ ਮਕਸਦ ਕੀ ਆ? ਜੇ ਇਹ ਕਿਰਾਏ ਦੇ ਕਮਰੇ ਦੇ ਉੱਤੇ ਰਹਿੰਦਾ ਅੰਮ੍ਰਿਤਸਰ ਦੇ ਵਿੱਚ, ਇਹਦੇ ਪਿੱਛੇ ਸਿਆਸਤ ਕੀ ਆ? ਇਹ ਤਾਂ ਹੋ ਨਹੀਂ ਸਕਦਾ ਕਿ ਬੰਦੇ ਦੇ ਝੋਲੇ ਦੇ ਵਿੱਚ ਆਪੇ ਹੀ ਪੈ ਗਿਆ ਜੀ, ਉੱਥੇ ਹਥੌੜਾ ਆ ਗਿਆ। ਉਹਨੇ ਇੱਕ ਪੈਟਰੋਲ ਦੀ ਬੋਤਲ ਵੀ ਲਈ ਆ, ਪੈਟਰੋਲ ਦੀ ਬੋਤਲ ਲੈ ਕੇ ਆਇਆ ਉੱਥੇ, ਇਹਨੇ ਕਿਸੇ ਨਾ ਕਿਸੇ ਪਾਸਿਓਂ ਬੋਤਲ ਵੀ ਲਈ ਆ, ਇਹਨੇ ਪੈਟਰੋਲ ਵੀ ਪਵਾਇਆ। ਇਹ ਸਾਰਾ ਕੁਝ ਪੜਤਾਲ ਦਾ ਵਿਸ਼ਾ ਤਾਂ ਹੈਗਾ ਹੀ ਆ। ਪੈਟਰੋਲ ਕਿੱਥੋਂ ਲੈ ਕੇ ਆਇਆ, ਇਹਦਾ ਕੀ ਮਨਸ਼ਾ ਸੀ, ਇਹਨੇ ਹਥੌੜਾ ਕਿਹੜੀ ਦੁਕਾਨ ਤੋਂ ਲਿਆ, ਕਿਹੜੇ ਘਰ ਦੇ ਵਿੱਚੋਂ ਲਿਆ, ਇਹ ਨੂੰ ਕੌਣ ਗਾਈਡ ਕਰਦਾ ਸੀ, ਤੇ ਇਹਨੇ ਛੱਬੀ ਜਨਵਰੀ ਗਣਤੰਤਰ ਦਿਵਸ ਮੌਕਾ ਹੀ ਕਿਉਂ ਚੁਣਿਆ? ਇਹ ਪੱਚੀ ਜਨਵਰੀ ਨੂੰ ਕੁਛ ਨਹੀਂ ਕਰ ਗਿਆ, ਇਹ ਵੀਹ ਜਨਵਰੀ ਨੂੰ ਕੁਛ ਨਹੀਂ ਕਰ ਗਿਆ। ਜੇਕਰ ਇਹ ਗਿਆਰਾਂ ਅਕਤੂਬਰ ਵੀਹ ਸੌ ਚੌਵੀ ਨੂੰ ਆਇਆ ਭਾਰਤ ਦੇ ਵਿੱਚ ਮੁੜ ਕੇ ਅਬੂ ਧਾਬੀ ਦੇ ਵਿੱਚੋਂ, ਤਾਂ ਇਹਨੇ ਫਿਰ ਬਾਰਾਂ ਅਕਤੂਬਰ ਨੂੰ ਇਹ ਕੁਝ ਕਿਉਂ ਨਾ ਕਰਤਾ? ਇਹਨੇ ਬਾਰਾਂ ਦਸੰਬਰ ਨੂੰ ਕਿਉਂ ਨਾ ਕਰਤਾ? ਇਹਨੇ ਬਾਰਾਂ ਜਨਵਰੀ ਨੂੰ ਕਿਉਂ ਨਾ ਕਰਤਾ? ਇਹਨੇ ਛੱਬੀ ਜਨਵਰੀ ਗਣਤੰਤਰ ਦਿਵਸ ਹੀ ਕਿਉਂ ਚੁਣਿਆ ਵੀ ਭਾਈ ਮੈਂ ਉਸ ਦਿਨ ਇਹ ਕੁਝ ਕਰਨਾ? ਇਹ ਬਹੁਤ ਸਾਰੀਆਂ ਗੱਲਾਂ, ਇਹਦੇ ਪਿੱਛੇ ਵੱਖ-ਵੱਖ ਸਿਆਸੀ ਪਾਰਟੀਆਂ ਦਾ ਵੀ ਹੱਥ ਹੋ ਸਕਦਾ ਆਉਂਦੇ ਸਮੇਂ ਦੇ ਵਿੱਚ। ਜੇਕਰ ਇਹਦੀ, ਹਾਲਾਂਕਿ ਇਹੋ ਜਿਹੇ ਮਾਮਲਿਆਂ ਦੀ ਨਿਰਪੱਖ ਤਰੀਕੇ ਦੇ ਨਾਲ ਪੜਤਾਲ ਨਹੀਂ ਸਾਹਮਣੇ ਆਉਂਦੀ, ਪਰ ਜੇਕਰ ਪੜਤਾਲ ਸਾਹਮਣੇ ਆ ਜਾਵੇ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਕੋਈ ਨਾ ਕੋਈ ਧਿਰ ਇਹਦੇ ਪਿੱਛੇ ਖੜੀ ਹੋਈ ਮਿਲੂਗੀ। ਪੰਜਾਬ ਦੀ ਇੱਕ ਸਿਆਸੀ ਪਾਰਟੀ ਬੀਜੇਪੀ ਦੇ ਇੱਕ ਨੇਤਾ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਭਾਈ ਅੰਮ੍ਰਿਤਪਾਲ ਵੀ ਦੁਬਈ ਦੇ ਵਿੱਚੋਂ ਆਇਆ ਸੀ, ਇਹ ਵੀ ਦੁਬਈ ਦੇ ਵਿੱਚੋਂ ਆਇਆ, ਤੇ ਭਾਈ ਹੈਰਾਨੀ ਹੁੰਦੀ ਹੈ ਵੀ ਭਾਈ ਕਿਸ ਤਰੀਕੇ ਨਾਲ ਏਜੰਸੀਆਂ ਬੰਦਿਆਂ ਨੂੰ ਵਰਤਦੀਆਂ। ਇਹ ਦੁਬਈ ਵਾਲਾ ਕਨੈਕਸ਼ਨ ਆ ਜਿਹੜਾ, ਇਹਦੇ ਪਿੱਛੇ ਜੋ ਜੋੜ ਘਟਾਓ ਕੀਤੀ ਜਾ ਰਹੀ ਆ, ਕੀ ਇਹੀ ਕਨੈਕਸ਼ਨ ਆ ਜਾਂ ਇਹਦੇ ਪਿੱਛੇ ਕੋਈ ਹੋਰ ਗੱਲ ਹੈਗੀ ਆ? ਇਹਦੇ ਬਾਰੇ ਪੜਤਾਲ ਕੌਣ ਕਰੂਗਾ? ਤੇ ਪੁਲਿਸ ਇਸ ਮਸਲੇ ਦੇ ਉੱਤੇ ਸੱਚਾਈ ਬਿਆਨ ਕਰੇ, ਪੁਲਿਸ ਇਸ ਮਸਲੇ ਦੀ ਸਮੁੱਚੀ ਕਹਾਣੀ ਬਿਆਨ ਕਰੇ। ਗੱਲ ਇਹ ਨਹੀਂ ਕਿ ਇੱਕ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਬੁੱਤ ਆ ਜਿਹੜਾ ਕੋਈ ਵੀ ਹਵਾ ਦੇ ਨਾਲ ਵੀ ਡਿੱਗ ਸਕਦਾ, ਕੋਈ ਹੋਰ ਵੀ ਕਾਰਨ ਹੋ ਸਕਦਾ, ਪਰ ਜਦੋਂ ਮਨੁੱਖ ਤੋੜੇ ਤੇ ਇੱਕ ਵੱਡੀ ਹਸਤੀ ਦਾ ਬੁੱਤ ਤੋੜੇ, ਉਹਦੇ ਸੱਟਾਂ ਮਾਰੀਆਂ ਜਾਣ, ਉਥੋਂ ਉਹਦੀ ਜ਼ਿਹਨੀਅਤ ਦਾ ਪ੍ਰਗਟਾਵਾ ਹੁੰਦਾ ਵੀ ਉਹ ਕਿਸੇ ਦਾ ਸਿਖਾਇਆ ਹੋਇਆ ਜਾਂ ਉਹ ਨਫ਼ਰਤ ਪਾਲ ਕੇ ਫਿਰਦਾ। ਤੇ ਜਿਹੜਾ ਉਹਨੇ ਸੰਵਿਧਾਨ ਦੇ ਬਾਰੇ ਬਿਆਨ ਦਿੱਤਾ, ਪੁਲਿਸ ਨੇ ਇਹ ਗੱਲ ਕਹੀ ਆ ਕਿ ਸਾਡੇ ਕੋਲੇ ਇਸ Akashdeep ਨੇ ਗੱਲ ਕਬੂਲੀ ਆ ਕਿ ਭਾਈ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਇਹ ਕਿਹੜਾ ਕਾਰਨ ਆ ਵੀ ਭਾਈ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ? ਛੱਬੀ ਜਨਵਰੀ ਦਾ ਦਿਨ ਚੁਣਿਆ, ਹਥੌੜਿਆਂ ਦੇ ਨਾਲ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਬੰਦਾ ਕਲੀਨ ਸ਼ੇਵ ਸੀ, ਇਹ ਹੁਣ ਸਿੱਖੀ ਦੇ ਰੂਪ ਦੇ ਵਿੱਚ ਦਿਸਦਾ। ਕਿਤੇ ਇਹਦੇ ਪਿੱਛੇ ਇਹ ਤਾਂ ਨਹੀਂ ਕਾਰਨ ਕਿ ਸਿੱਖਾਂ ਨੂੰ ਤੇ ਦਲਿਤ ਭਾਈਚਾਰੇ ਨੂੰ ਆਪਸ ਦੇ ਵਿੱਚ ਲੜਾਇਆ ਜਾਵੇ? ਕਿਤੇ ਇਹ ਤਾਂ ਨਹੀਂ ਵੀ ਪੰਜਾਬ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਵਿੱਥ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇਹ ਗੱਲਾਂ ਬੜੀਆਂ ਡੂੰਘੀਆਂ, ਇਹਦੇ ਵੱਲ ਕਿਸੇ ਦਾ ਖਿਆਲ ਨਹੀਂ ਜਾਣਾ। ਬੰਦਾ ਫੜ ਲਿਆ, ਬੰਦਾ ਫੜ ਲਿਆ, ਬੰਦਾ ਫੜ ਲਿਆ। ਇਹ ਚਾਰ ਦਿਨ ਮੁਜ਼ਾਹਰੇ ਹੋਰ ਚੱਲਣੇ, ਚਾਰ ਦਿਨ ਪ੍ਰਦਰਸ਼ਨ ਹੋਰ ਚੱਲਣੇ, ਪਰ ਗੱਲ ਖਤਮ ਹੋ ਜਾਣੀ ਹੈ। ਪਰ ਜਿਨ੍ਹਾਂ ਨੇ ਇਹ ਕੁਝ ਕਰਵਾਇਆ, ਉਹਨਾਂ ਨੇ ਕੋਈ ਨਾ ਕੋਈ ਨਵੀਂ ਘਾੜਤ ਵੀ ਘੜ ਲਈ ਹੋਣੀ ਆ ਵੀ ਜੇਕਰ ਇਹ ਸਾਡਾ ਪਟਾਕਾ ਠੁੱਸ ਹੋ ਗਿਆ, ਜੇਕਰ ਇਹਦਾ ਖੜਕਾ ਬਹੁਤਾ ਵੱਡਾ ਨਹੀਂ ਹੋਇਆ, ਤਾਂ ਅਸੀਂ ਕੁਝ ਨਾ ਕੁਝ ਹੋਰ ਇਸ ਤੋਂ ਬਾਅਦ ਕਰੀਏ। ਉਹਨਾਂ ਨੇ ਇਹ ਆਪਦੀਆਂ ਯੋਜਨਾਵਾਂ ਘੜਨੀਆਂ ਸ਼ੁਰੂ ਕਰਤੀਆਂ ਹੋਣੀਆਂ। ਅਸੀਂ ਕਿਸੇ ਯੋਜਨਾ ਦੇ ਵਿੱਚ ਫਸ ਤਾਂ ਨਹੀਂ ਜਾਵਾਂਗੇ? ਸਵਾਲ ਇਹ ਆ। ਅੱਜ ਦੇਖੋ, ਪੰਜਾਬ ਦੇ ਵਿੱਚ ਕੁਝ ਸਿਆਸੀ ਪਾਰਟੀਆਂ ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਂਦੀਆਂ, ਲੋਕ ਵੀ ਵੱਖ-ਵੱਖ ਥਾਵਾਂ ਦੇ ਉੱਤੇ ਬੰਦ ਦਾ ਐਲਾਨ ਕਰਦੇ ਆ। ਅਸੀਂ ਇਸ ਗੱਲ ਨਾਲ ਸਹਿਮਤ ਆ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਵਰਗੀ ਮਹਾਨ ਹਸਤੀ ਕੋਈ ਨਹੀਂ। ਭਾਰਤ ਦੇ ਤਾਂ ਨੜਿਨਵੇਂ ਫੀਸਦੀ ਨੇਤਾਵਾਂ ਦਾ ਇੱਕ ਪੈਰ, ਮੈਂ ਕਹਿੰਦਾ ਵੀ ਪੈਰ ਵਰਗੇ ਵੀ ਨਹੀਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਵਰਗੇ। ਉਹਨਾਂ ਨੇ ਕਦੇ ਸੰਵਿਧਾਨ ਪੜ੍ਹਿਆ ਨਹੀਂ, ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕੁਝ ਕੀਤਾ ਨਹੀਂ, ਦੇਸ਼ ਦੇ ਵਿੱਚ ਬਰਾਬਰਤਾ ਦੀ ਗੱਲ ਕੀਤੀ ਨਹੀਂ। ਉਹਨਾਂ ਨੇ ਤਾਂ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੂੰ ਤੇ ਸੰਵਿਧਾਨ ਸ਼ਬਦ ਨੂੰ ਵਰਤਿਆ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕੀਤਾ। ਪਰ ਜਿਹੜੇ ਬੰਦੇ ਇਸ ਵੇਲੇ ਬੁੱਤ ਤੋੜਦੇ ਆ, ਇਹਨਾਂ ਦੇ ਪਿੱਛੇ ਮਕਸਦ ਕੀ ਆ? ਇਹ ਪੁਲਿਸ ਨੇ ਕਲੀਅਰ ਕਰਨਾ, ਇਹ ਉਹਦੇ ਪਰਿਵਾਰ ਨੇ ਕਲੀਅਰ ਕਰਨਾ, ਉਸ ਬੰਦੇ ਨੇ ਆਕਾਸ਼ ਨੇ ਆਪ ਕਲੀਅਰ ਕਰਨਾ। ਉਹਨੇ ਕਿਉਂ ਹੁਣ ਇਸ ਰੂਪ ਨੂੰ ਬਣਾਇਆ? ਉਹ ਪਹਿਲਾਂ ਕਲੀਨ ਸ਼ੇਵ ਸੀ, ਹੁਣ ਕਿਉਂ ਆਇਆ? ਉਹਨੇ ਦਿਨ ਇਹੀ ਕਿਉਂ ਚੁਣਿਆ? ਇਹਦੇ ਪਿੱਛੇ ਮਨਸ਼ਾ ਕੀ ਆ? ਉਹ ਕਿਉਂ ਕਹਿੰਦਾ ਕਿ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਹੀ ਨਹੀਂ? ਹਾਲਾਂਕਿ ਮੈਂ ਇਹਦੇ ਉੱਤੇ ਟਿੱਪਣੀ ਨਹੀਂ ਕਰਦਾ। ਕੋਈ ਬੰਦਾ ਇਹ ਵੀ ਗੱਲ ਕਹਿ ਸਕਦਾ ਵੀ ਸੰਵਿਧਾਨਕ ਨਿਯਮਾਂ ਦੇ ਮੁਤਾਬਕ ਦੇਸ਼ ਦੇ ਵਿੱਚ ਆਹ ਕੁਝ ਨਹੀਂ ਹੁੰਦਾ, ਆਹ ਕੁਝ ਨਹੀਂ ਹੁੰਦਾ। ਪਰ ਜੇਕਰ ਉਹ ਬੰਦਾ ਸਪਸ਼ਟ ਤੌਰ ਤੇ ਕਹਿੰਦਾ ਕਿ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਇਹਦਾ ਮਤਲਬ ਇਹ ਤਾਂ ਨਹੀਂ ਵੀ ਭਾਈ ਇੱਕ ਪਾਲ ਨੂੰ ਲੰਮਾ ਦਰਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਇਹ ਹੈ ਜੀ ਕਿ ਇੱਕ ਪਾਲ ਲੰਮੀ ਹੋ ਰਹੀ ਹੈ, ਜਾਂ ਫਿਰ ਇਹ ਆ ਕਿ ਭਾਈ ਇਸ ਵੇਲੇ ਪੰਜਾਬ ਦੇ ਵਿੱਚ ਜਿਵੇਂ ਜਿਵੇਂ ਨੇੜੇ ਆਉਣਗੀਆਂ ਚੋਣਾਂ, ਕਿਉਂਕਿ ਹਾਲੇ ਦੋ ਸਾਲ ਪਏ ਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ, ਕੋਈ ਸਿਆਸੀ ਧਿਰ ਪੰਜਾਬ ਦੇ ਵਿੱਚ ਐਸੀ ਤਾਂ ਨਹੀਂ ਜਿਹੜੀਆਂ ਇਹੋ ਜਿਹੀਆਂ ਕਰਤੂਤਾਂ ਕਰਵਾ ਕੇ, ਇਹੋ ਜਿਹੀਆਂ ਹਰਕਤਾਂ ਕਰਵਾ ਕੇ ਪੰਜਾਬ ਦੇ ਵਿੱਚ ਆਪਦੇ ਪੈਰ ਪੱਕੇ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਇੱਕ ਸਿਆਸੀ ਵਿਅਕਤੀ ਦੇ ਵੱਲੋਂ, ਜਿਹੜਾ ਕਿ ਮੇਰਾ ਚੰਗਾ ਜਾਣਕਾਰ ਆ, ਉਹਨੇ ਇਹ ਗੱਲ ਕਹੀ ਆ, ਚਲੋ ਮੈਂ ਪਾਰਟੀ ਦਾ ਜ਼ਿਕਰ ਨਹੀਂ ਕਰਦਾ, ਉਹਨੇ ਇਹ ਗੱਲ ਕਹੀ ਆ ਵੀ ਅੰਮ੍ਰਿਤਸਰ ਦੇ ਵਿੱਚ ਕੁਝ ਕੁ ਬੰਦਿਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਗਿਆ ਸੀ ਇੱਕ ਸਿਆਸੀ ਧਿਰ ਦੇ ਵੱਲੋਂ ਪੱਚੀ ਜਨਵਰੀ ਨੂੰ ਕਿ ਛੱਬੀ ਨੂੰ, ਯਾਨੀ ਕਿ ਕੱਲ੍ਹ ਨੂੰ ਕੁਝ ਵੀ ਵਾਪਰ ਸਕਦਾ, ਤੁਸੀਂ ਪ੍ਰਦਰਸ਼ਨ ਕਰਨ ਵਾਸਤੇ ਤਿਆਰ ਰਹਿਣਾ। ਮਤਲਬ ਇਹਦਾ ਇਹ ਤਾਂ ਨਹੀਂ ਵੀ ਇਹਦੇ ਪਿੱਛੇ ਕੋਈ ਨਵੀਂ ਕਹਾਣੀ ਸਿਰਜੀ ਜਾ ਰਹੀ ਹੈ। ਜਿਹੜੇ ਅੱਜ ਨੇਤਾ ਇਹ ਗੱਲ ਕਹਿੰਦੇ ਕਿ ਸੰਵਿਧਾਨ ਦੀ ਇਹਨਾਂ ਨੇ ਕਦਰ ਨਹੀਂ ਕੀਤੀ, ਇਹਨਾਂ ਨੇ ਅੱਗ ਕਿਵੇਂ ਲਾਈ, ਇਹ ਅੱਗ ਉਹਨਾਂ ਨੇ ਆਪਣੇ ਵਿਚਾਰਾਂ ਨਾਲ ਵੀ ਸਮੇਂ-ਸਮੇਂ ਤੇ ਬਹੁਤ ਵਾਰ ਲਾਈ ਆ। ਸਾਡੇ ਕੋਲੇ ਸੰਵਿਧਾਨ ਦੇ ਵਿੱਚ ਮੂਲ ਛੱਡਿਆ ਕੀ ਆ? ਨਿੱਤ ਤਾਂ ਖਬਰਾਂ ਇਹ ਆਉਂਦੀਆਂ ਕਿ ਸੰਵਿਧਾਨ ਦੇ ਵਿੱਚ ਆਹ ਤਰਮੀਮ ਕਰਤੀ ਆ, ਸੰਵਿਧਾਨ ਦੇ ਵਿੱਚ ਆਹ ਬਦਲਾਅ ਕਰ ਦੇਣਾ, ਸੰਵਿਧਾਨ ਦੇ ਵਿੱਚ ਆਹ ਬਦਲਾਅ ਕਰ ਦੇਣਾ। ਸੰਵਿਧਾਨ ਦਾ ਜੋ ਤੋਂ ਜੋ ਬਣਾ ਦਿੱਤਾ ਗਿਆ ਤੇ ਅੱਜ ਸੰਵਿਧਾਨ ਦੇ ਨਾਂ ਨੂੰ ਕਿਵੇਂ ਵਰਤਿਆ ਜਾ ਰਿਹਾ, ਸਿਰਫ ਆਪਾਂ ਇਹਦੀ ਗੱਲ ਕਰਦੇ ਹਾਂ। ਇਸ ਆਕਾਸ਼ ਦੇ ਕੋਲੋਂ ਬਹੁਤ ਕੁਝ ਖੁਲਾਸਾ ਹੋ ਸਕਦਾ ਜੇਕਰ ਉਹਦੇ ਉੱਤੇ ਦਾਬਾ ਸਰਕਾਰੀ ਨਾ ਪਵੇ ਤਾਂ।
ਐਂਡ ਦੇ ਉੱਤੇ ਗੱਲ ਇਹ ਆਉਂਦੀ ਹੁੰਦੀ ਆ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਇਹ ਸਾਰੇ ਮਾਨਸਿਕ ਪਰੇਸ਼ਾਨ ਆ ਜਿਹੜੇ ਪੰਜਾਬ ਨੂੰ ਕਿਉਂ ਟੱਕਰਦੇ ਆ? ਸਾਰੇ ਮਾਨਸਿਕ ਪਰੇਸ਼ਾਨ ਪੰਜਾਬ ਦੇ ਵਿੱਚ ਹੀ ਕਿਉਂ ਵੱਜਦੇ ਫਿਰਦੇ ਆ? ਇਹ ਮਾਨਸਿਕ ਪਰੇਸ਼ਾਨ ਕਿਤੇ ਦਿੱਲੀ ਦੇ ਵਿੱਚ ਕੁਝ ਨਹੀਂ ਕਰ ਦਿੰਦੇ? ਇਹ ਤਾਮਿਲਨਾਡੂ 'ਚ ਕਿਉਂ ਨਹੀਂ ਕੁਝ ਕਰ ਦਿੰਦੇ? ਇਹ ਹਰਿਆਣੇ 'ਚ ਕੋਈ ਕੋਈ ਕਿਉਂ ਨਹੀਂ ਕਰਦੇਗੇ? ਇਹ ਪੰਜਾਬ ਦੇ ਹਿੱਸੇ ਦੇ ਵਿੱਚ ਹੀ ਕਿਉਂ ਆਉਂਦੇ ਆ? ਇਸ ਗੱਲ ਦੀ ਪੜਤਾਲ ਕੀਤੀ ਨਹੀਂ ਜਾ ਰਹੀ, ਪਰ ਜੇ ਪੜਤਾਲ ਹੋਵੇ ਤਾਂ ਬਹੁਤ ਵੱਡੀਆਂ ਗੱਲਾਂ ਸਾਹਮਣੇ ਆ ਸਕਦੀਆਂ।